ਸ੍ਰੀ ਸਾਹਿਬ ਦੀ ਨੋਕ ਨਾਲ ਮੁੱਖ ਵਿੱਚ ਪਾਈਆਂ ਜਾਂਦੀਆਂ।
ਹੈਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਮਹਾਂਪੁਰਖਾਂ ਨੂੰ ਅੰਮ੍ਰਿਤ ਦੀ ਬੁੱਧੀ ਪਿਤਾ ਜੀ ਮਾਤਾ ਨੇ ਘਰ ਦੇ ਵਿੱਚ ਬਖਸ਼ੀ ਹੈ ਤੇ ਸੰਤ ਫਿਰ ਸ਼੍ਰੀਮਾਨ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦੀ ਕਥਾ ਸੁਣ ਕੇ ਗਿਆ।
ਸਾਰਿਆਂ ਨੂੰ ਮੇਰੀ ਫਤਿਹ ਪ੍ਰਵਾਨ ਕਰਨੀ ਜੀ। ਤੇ ਇਹ ਸਮਾਗਮ ਹੈਗਾ ਰੋਡੇ ਪਿੰਡ ਤੋਂ, ਦੋ ਜੂਨ ਦਾ ਇਹ ਸਮਾਗਮ ਹੈ। ਆਪਾਂ ਤੁਹਾਨੂੰ ਪਹਿਲਾਂ ਬਾਹਰ ਤੋਂ, ਟੈਂਟ ਤੋਂ ਬਾਹਰ, ਪੰਡਾਲ ਤੋਂ ਬਾਹਰ ਦਾ ਵਿਊ ਦਿਖਾ ਦਿੰਨੇ ਆ, ਕਿਉਂਕਿ ਗਰਮੀ ਬਹੁਤ ਸੀਗੀ ਜੀ ਤੇ ਬਹੁਤ ਸਾਰੇ ਲੰਗਰ ਛਬੀਲਾਂ ਲੱਗੀਆਂ ਹੋਈਆਂ ਸੀਗੀਆਂ।
ਜਿੱਥੋਂ ਜਪਜੀ ਸਾਹਿਬ ਦੇ ਪਾਠਾਂ ਦਾ ਸਿਲਸਿਲਾ ਉਹਨਾਂ ਨੇ ਸ਼ੁਰੂ ਕੀਤਾ, ਕਿੰਨੇ ਕਿੰਨੇ ਜਪਜੀ ਸਾਹਿਬ ਦੇ ਪਾਠ ਮਹਾਂਪੁਰਖਾਂ ਦੀ ਕਥਾ ਨੂੰ ਸੁਣ ਕਰਕੇ ਉਹਨਾਂ ਨੇ ਨਿਤਨੇਮ ਆਪਣਾ ਬਣਾ ਲਿਆ।
ਤੇ ਆਪਾਂ ਕੇਰਾਂ ਮੱਥਾ ਟੇਕ ਕੇ ਅੰਦਰ ਬਹਿ ਗਏ ਸੀਗੇ, ਬਾਅਦ ਚ ਜਾਂਦੇ ਹੋਏ ਨੇ ਆਪਾਂ ਛਕਿਆ।
ਖੰਡੇ ਬਾਟੇ ਦਾ ਅੰਮ੍ਰਿਤ ਵੀ ਜਿਹੜਾ ਦਮਦਮੀ ਟਕਸਾਲ ਦੇ ਮਹਾਂਪੁਰਖਾਂ ਦੇ ਜਥੇ ਚਿੰਤਨ ਕਰੇ, ਹਰ ਕਾ ਭਗਤ ਪ੍ਰਗਟ ਨਹੀਂ ਛਪੈ, ਉੱਥੇ ਵੀ ਉਹ ਪ੍ਰਗਟ ਹੋ ਜਾਂਦਾ।
ਤੇ ਇੱਥੇ ਛਬੀਲਾਂ ਲੱਗੀਆਂ ਹੋਈਆਂ ਸੀਗੀਆਂ ਤੇ ਮਤੀਰੇ ਦਾ ਲੰਗਰ ਲੱਗਾ ਸੀ, ਗੰਨੇ ਦੇ ਰਸ ਦੀ ਛਬੀਲ ਲੱਗੀ ਹੋਈ ਸੀ, ਖੱਟੀ ਮਿੱਠੀ ਲੱਸੀ ਦੀ ਲੱਗੀ ਹੋਈ ਸੀ, ਹੋਰ ਕਈ ਤਰ੍ਹਾਂ ਦੇ ਜਿਵੇਂ ਕਿ
ਉਹਨਾਂ ਨੇ ਜਿਹੜੀ ਬੰਦਗੀ ਕੀਤੀ, ਕਮਾਈ ਕੀਤੀ, ਖੇਤੀਬਾੜੀ ਕਰਦਿਆਂ, ਹਲ ਵਾਹੁੰਦਿਆਂ ਹੋਇਆਂ, ਹਾੜੀ ਵੱਢਦਿਆਂ ਵੀ ਜਪਜੀ ਸਾਹਿਬ ਦੇ ਪਾਠਾਂ ਦੀ ਬਾਣੀ ਉਹਨਾਂ ਦੇ ਅੰਦਰ ਨਿਰੰਤਰ ਚੱਲਦੀ ਰਹਿੰਦੀ ਸੀ। ਇੱਕ ਵਾਰੀ ਆਸਣ ਤੇ ਚਾਦਰ ਬਿਸਤਰੇ ਦੇ ਅੰਦਰ ਇੱਕ ਵਲ ਨਹੀਂ ਪੈਂਦਾ ਸੀ।
ਸਕੈਸ਼ ਵਗੈਰਾ ਹਨਾ ਲੱਗੇ ਹੋਏ ਸੀ, ਛਬੀਲਾਂ ਲੱਗੀਆਂ ਹੋਈਆਂ ਸੀ। ਬਹੁਤ ਸਾਰੀਆਂ ਸੰਗਤਾਂ ਵੱਧ ਚੜ੍ਹ ਕੇ ਹਿੱਸਾ ਪਾਉਂਦੀਆਂ ਨੇ।
ਉਹਦਾ ਕਾਰਨ ਕੀ ਸੀ? ਸਾਰੀ ਸਾਰੀ ਰਾਤ ਨਹੀਂ ਸੌਂਦੇ ਸਨ, ਪਲੰਘ ਦੇ ਉੱਤੇ ਬੈਠਦੇ ਨਹੀਂ ਸਨ, ਤੁਰ ਫਿਰ ਕਰਕੇ ਉਹਨਾਂ ਨੇ ਬਾਣੀ ਦੇ ਅੰਦਰ ਚਮਕਦੀ ਹੈ।
ਜਿਨ੍ਹਾਂ ਨੂੰ ਆਪਣੇ ਗੁਰੂ ਨਾਲ, ਸਿੱਖੀ ਨਾਲ ਪਿਆਰ ਹੋਵੇ। ਹਰ ਇੱਕ ਧਰਮ ਦਾ ਆਪੋ ਆਪਣਾ ਰੀਤੀ ਰਿਵਾਜ ਹੁੰਦਾ ਜੀ।
ਗਿਆਨੀ ਇਹ ਸਾਧ ਸੰਗਤ ਕੌਮ ਨੂੰ, ਜਿਹੜੀ ਕੌਮ ਮਰਦੀ ਜਾਂਦੀ ਹੋਵੇ, ਉਹਨੂੰ ਟੀਕੇ ਦਾ ਕੰਮ ਕਰ ਦਿੰਦਾ।
ਤੇ ਇਹ ਵਲੌਗ ਆਪਾਂ ਬਣਾ ਰਹੇ ਹਾਂ, ਵੀਡੀਓ ਬਣਾ ਰਹੇ ਹਾਂ ਆਪਣੇ ਪੇਕੇ ਪਿੰਡ ਤੋਂ। ਦੋ ਜੂਨ ਦਾ ਇਹ ਸਮਾਗਮ ਸੀ।
ਜਿਵੇਂ ਇੱਕ ਪਰਿਵਾਰ ਦੇ ਵਿੱਚ ਬੱਚਾ ਪੈਦਾ ਹੋਇਆ, ਮਾਤਾ ਪਿਤਾ ਨੇ ਪਾਲਿਆ, ਨੌਜਵਾਨ ਹੋਇਆ ਤੇ ਉਸੇ ਵੇਲੇ ਘਾਤਕ ਬਿਮਾਰੀ ਚਿੰਬੜ ਗਈ।
ਮੈਂ ਸਾਰਿਆਂ ਨੂੰ ਰਿਕਵੈਸਟ ਕਰਦੀ ਹਾਂ ਜੀ, ਦੂਰੋਂ ਨੇੜੋਂ ਜੋ ਵੀ ਆ ਸਕਦੇ ਆ ਜ਼ਰੂਰ ਸਮਾਗਮ ਤੇ ਪਹੁੰਚਿਆ ਕਰੋ। ਸ਼ਹੀਦਾਂ ਦੇ ਸਮਾਗਮ ਤੇ ਆਪਾਂ ਨੂੰ ਜਾਣਾ ਚਾਹੀਦਾ।
ਡਾਕਟਰ ਵੈਦ ਕਹਿੰਦੇ ਤਾਂ ਬੱਚਾ ਬਚੇਗਾ ਜੇ ਇਹਨੂੰ ਕੋਈ ਆਪਣਾ ਬਲੱਡ, ਕੋਈ ਖੂਨ ਦੇ ਦੇਵੇ।
ਤੇ ਤੁਹਾਨੂੰ ਆਪਾਂ ਇੱਥੋਂ ਦਾ ਸਾਰਾ ਵਿਊ ਦਿਖਾ ਦਿਖਾ ਦਿੰਨੇ ਆ।
ਸਾਰੇ ਪਰਿਵਾਰ ਨੇ ਬਾਹਾਂ ਅੱਗੇ ਕਰ ਦਿੱਤੀਆਂ, ਜਿਹਦਾ ਬਲੱਡ ਮੈਚ ਕੀਤਾ ਉਹਨੂੰ ਖੂਨ ਚਾੜ੍ਹ ਦਿੱਤਾ ਤੇ ਬੱਚਾ ਜਿਹੜਾ ਤੰਦਰੁਸਤ ਹੋ ਗਿਆ।
ਜਿਹੜੇ ਨਹੀਂ ਦੇਖ ਸਕੇ, ਜਿਹੜੇ ਗਏ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਾਂ ਜਿਹੜੇ ਇਸ ਪ੍ਰੋਗਰਾਮ ਤੇ ਆਏ ਸੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਇਸੇ ਪ੍ਰਕਾਰ ਜਿਹੜੀਆਂ ਕੌਮਾਂ ਦੀ ਅਣਖ, ਜਿਹੜੀਆਂ ਕੌਮਾਂ ਦੀ ਗੈਰਤ ਮਰ ਜਾਂਦੀ, ਜਿਹੜੀਆਂ ਕੌਮਾਂ ਖਾਲਸਾ ਤੋਂ ਹੋਣ।
ਤੇ ਇੱਥੇ ਦਸ ਕੁ ਵਜੇ ਦਾ ਟਾਈਮ ਸੀਗਾ ਜਦੋਂ ਆਪਾਂ ਪੰਡਾਲ ਦੇ ਵਿੱਚ ਆ ਗਏ ਸੀਗੇ। ਇਹ ਦਾਣਾ ਮੰਡੀ ਦੇ ਵਿੱਚ ਪੰਡਾਲ ਲੱਗਿਆ ਹੋਇਆ ਸੀਗਾ, ਕਾਫੀ ਸੰਗਤਾਂ ਸੀ।
ਸਿੰਘ ਸਾਹਿਬ ਜੀ ਵੀ ਬੇਨਤੀ ਕਰਕੇ ਗਏ ਨੇ ਕਿ ਇਸੇ ਹਫ਼ਤੇ ਦੇ ਵਿੱਚ ਹੀ ਛੇ ਜੂਨ ਨੂੰ ਮਹਾਂਪੁਰਖਾਂ ਦਾ ਸ਼ਹੀਦੀ ਜਿਹੜਾ ਦਿਹਾੜਾ ਆ ਰਿਹਾ, ਆਪ ਸਮੁੱਚੀਆਂ ਸੰਗਤਾਂ ਨੇ ਉਹਨਾਂ ਮਹਾਂਪੁਰਖਾਂ ਨੂੰ ਸ਼ਰਧਾ ਭਾਵਨਾ, ਆਦਰ ਸਤਿਕਾਰ ਉਸ ਦਿਨ ਵੀ ਸ੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਪਹੁੰਚ ਕਰਕੇ ਭੇਟਾ ਕਰਨਾ ਹੈ।
ਹਜੇ ਤਾਂ ਸਟਾਰਟਿੰਗ ਹੈ, ਸ਼ੁਰੂਆਤ ਹੈ ਜੀ। ਤੁਸੀਂ ਵੀਡੀਓ ਤੇ ਬਲੌਗ ਤੇ ਬਣੇ ਰਹੋ ਤੇ ਜ਼ਰੂਰ ਸਮਾਗਮ ਦੇਖੋ। ਆਪਾਂ ਥੋੜੀ ਬਹੁਤੀ ਆਵਾਜ਼ ਇੱਥੋਂ ਸਮਾਗਮ ਦੀ ਵੀ ਦੇ ਦਾਂਗੇ, ਕਿਉਂਕਿ ਮੇਰੀ ਰਿਕਾਰਡਿੰਗ ਜਾਂ ਆਪਾਂ ਐਟ ਟਾਈਮ ਤੇ ਜਿਹੜੀ ਰਿਕਾਰਡਿੰਗ ਕਰਦੇ ਹਾਂ ਕਾਫੀ ਫਰਕ ਹੁੰਦਾ, ਇੰਟਰਸਟ ਜਿਹਾ ਬਣ ਜਾਂਦਾ। ਜੇ ਆਪਾਂ ਸਿੱਧਾ ਪ੍ਰੋਗਰਾਮ ਦੇਖ ਕੇ ਜਾਂ ਲਾਈਵ ਦੇ ਵਿੱਚ ਆਪਾਂ ਨੂੰ ਵਧੀਆ ਦਿਸਦਾ।
ਐਸੇ ਮਹਾਂਪੁਰਖਾਂ ਨੂੰ ਸਾਧ ਸੰਗਤ ਜੀ ਰੋਮ ਰੋਮ ਕਰਕੇ ਅਸੀਂ ਸਜਦਾ ਕਰੀਏ, ਨਮਸਕਾਰ ਕਰੀਏ, ਕਿਉਂਕਿ ਬਹੁਤ ਵੱਡੀ ਉਹਨਾਂ ਦੀ ਸ਼ਹਾਦਤ ਹੈ।
ਇੱਥੇ ਮੈਂ ਲਾਈਵ ਨਹੀਂ ਕਰ ਸਕੀ ਜੀ, ਕਿਉਂਕਿ ਥੋੜ੍ਹੀ ਜਿਹੀ ਨੈੱਟ ਪ੍ਰੋਬਲਮ ਸੀਗੀ। ਪਤਾ ਨਹੀਂ ਕੀ ਗੱਲ ਸੀ, ਇਸ ਦਿਨ ਹੀ ਹੋ ਗਈ ਸੀ ਕਿ ਪਤਾ ਨਹੀਂ ਕਿਵੇਂ ਕਰਕੇ।
ਸਾਧ ਸੰਗਤ ਸਮੁੱਚੇ ਪਰਿਵਾਰ ਦਾ, ਸਿੰਘ ਸਾਹਿਬ ਜੀਆਂ ਦਾ, ਸਮੁੱਚੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਤੇ ਮੈਂ ਕੋਸ਼ਿਸ਼ ਤਾਂ ਕੀਤੀ ਸੀ ਪਰ ਉਹ ਚੱਕਿਆ ਨਹੀਂ ਉਹਨਾਂ ਨੇ, ਸਟਾਰਟ ਮੇਰਾ ਹੋਇਆ ਨਹੀਂ ਲਾਈਵ ਇੱਥੋਂ।
ਜਿੱਥੇ ਬਹੁਤ ਸਾਰੇ ਮਹਾਂਪੁਰਖ ਗੁਰਮੁਖ ਪਿਆਰੇ ਸਤਿਗੁਰੂ ਪਾਤਸ਼ਾਹ ਦੀ ਸੰਗਤ ਵਿੱਚ ਸਟੇਜ ਦੇ ਉੱਪਰ ਸੁਭਾਏ ਮਾਨ ਨੇ, ਉੱਥੇ ਮੇਰੇ ਬਹੁਤ ਹੀ ਸਤਿਕਾਰਯੋਗ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਚੇਚੇ ਤੌਰ ਪਹੁੰਚੇ ਨੇ, ਕਿਉਂਕਿ ਸਿੰਘ ਸਾਹਿਬ ਜੀ ਨਾਲ ਬਹੁਤ ਜ਼ਿਆਦਾ ਉਹਨਾਂ ਦਾ ਦਿਲੀ ਸਨੇਹ ਹੈ।
ਤੇ ਇੱਥੇ ਤੁਹਾਨੂੰ ਦਿਖਾ ਦਈਏ ਜੀ, ਇਹ ਦਰਬਾਰ ਸਾਹਿਬ ਦੇ ਕਥਾਵਾਚਕ ਕਥਾ ਕਰ ਰਹੇ ਸੀ, ਜੋ ਸੰਤ ਗਿਆਨੀ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਦੋ ਜੂਨ ਦੇ ਜਨਮ ਦਿਨ ਤੇ ਦੋ ਜੂਨ ਨੂੰ ਉਹਨਾਂ ਦਾ ਉੱਨੀ ਸੌ ਸੰਤਾਲੀ ਨੂੰ ਜਨਮ ਹੋਇਆ ਸੀ, ਉਸ ਬਾਰੇ ਦੱਸ ਰਹੇ ਸੀ, ਕਿਉਂਕਿ ਉਹਨਾਂ ਦੀ ਸ਼ਖਸੀਅਤ ਬਾਰੇ, ਉਹਨਾਂ ਦੇ ਜੀਵਨ ਬਾਰੇ, ਉਹ ਕਿਸ ਤਰ੍ਹਾਂ ਆਪਣਾ ਜੀਵਨ ਬਤੀਤ ਕਰਦੇ ਸੀ।
ਇਸ ਪਰਿਵਾਰ ਨਾਲ ਮਹਾਂਪੁਰਖਾਂ ਦੇ ਜਨਮ ਦਿਹਾੜੇ ਤੇ ਹਾਜ਼ਰੀ ਲਗਵਾਉਣ ਵਾਸਤੇ ਪ੍ਰਧਾਨ ਸਾਹਿਬ ਜੀ ਆਏ ਨੇ।
ਬਹੁਤ ਸਾਰੀਆਂ ਸਿੱਖ ਸੰਗਤਾਂ ਨੂੰ ਇਹਦੇ ਬਾਰੇ ਪਤਾ ਵੀ ਹੈਗਾ ਜੀ।
ਸਾਰੀਆਂ ਸੰਗਤਾਂ ਦਾ, ਪ੍ਰਬੰਧਕ ਵੀਰਾਂ ਦਾ, ਗੁਰੂ ਪਿਆਰੇ ਇਸ ਸਮੁੱਚੇ ਪਰਿਵਾਰ ਦਾ, ਸਿੰਘ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਸਿੱਖ ਸੰਗਤਾਂ ਅੱਤਵਾਦੀ ਮੰਨਦੀਆਂ ਹਨਾ, ਜਿਨ੍ਹਾਂ ਜਿਨ੍ਹਾਂ ਨੇ ਦਰਸ਼ਨ ਕੀਤੇ ਆ, ਜਿਨ੍ਹਾਂ ਨੇ ਆਪਣੇ ਦਾਦੇ ਪੜਦਾਦੇ ਤੋਂ ਉਹਨਾਂ ਬਾਰੇ ਸੁਣਿਆ, ਜਾਂ ਬਹੁਤ ਸਾਰੇ ਮੇਰੇ ਵੀਰ ਭੈਣ ਨੇ ਉਹਨਾਂ ਦੇ ਦਰਸ਼ਨ ਕੀਤੇ ਆ, ਉਹਨਾਂ ਦੇ ਨਾਲ ਗੱਲਾਂ ਬਾਤਾਂ ਕੀਤੀਆਂ, ਉਹਨਾਂ ਨੂੰ ਪਤਾ ਜੀ।
ਕੋਟਾਨ ਕੋਟ ਸ਼ੁਕਰਾਨਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਹੁਤ ਸਾਰੀਆਂ ਸਿੱਖ ਸੰਗਤਾਂ ਮੰਨਦੀਆਂ ਹੀ ਆ।
ਬਹੁਤ ਬਹੁਤ ਧੰਨਵਾਦ ਸਿੰਘ ਸਾਹਿਬ ਗਿਆਨੀ ਗੁਰਮਿੰਦਰ ਸਿੰਘ ਜੀ, ਗ੍ਰੰਥੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ, ਜਿਨ੍ਹਾਂ ਨੇ ਆਪ ਜੀ ਦੇ ਨਾਲ ਗੁਰਮਤਿ ਵਿਚਾਰਾਂ ਦੀ ਸਾਂਝ ਪਾਈ ਹੈ।
ਪਰ ਮੈਨੂੰ ਇਸ ਗੱਲ ਦੀ ਖੁਸ਼ੀ ਆ ਜੀ, ਮੇਰਾ ਪੇਕਾ ਪਿੰਡ ਰੋਡੇ ਪਿੰਡ ਤੋਂ ਇਹ ਨੀਗਾ ਕੋਈ ਨਸ਼ਾ ਪੱਤਾ ਇੱਥੇ ਕਰਦਾ ਜਾਂ ਕਿਸੇ ਦੇ ਵੀ ਕੋਈ ਵਾਲ ਕਤਲ ਕਰਾਉਂਦਾ ਵਾ। ਕਹਿਣ ਤੋਂ ਭਾਵ ਹਰ ਇੱਕ ਦਾ ਗੁਰਸਿੱਖੀ ਜੀਵਨ ਤੁਸੀਂ ਦੇਖ ਸਕਦੇ ਆ।
ਸੰਤ ਸਿਪਾਹੀ
ਵੈਸੇ ਵੀ ਤੁਸੀਂ ਦੇਖੋ, ਤੁਸੀਂ ਆਮ ਪਿੰਡਾਂ ਨਾਲੋਂ ਤੇ ਇਸ ਪਿੰਡ ਦੇ ਵਿੱਚ ਬਹੁਤ ਸਾਰੇ ਗੁਰਸਿੱਖ ਜੀਵਨ ਬਤੀਤ ਕਰਦੇ ਆ, ਭਾਵੇਂ ਕੋਈ ਵੀ ਉਹ ਜਾਤ ਨੂੰ ਸੰਬੰਧ ਰੱਖਦਾ।
ਜਿਨ੍ਹਾਂ ਦੀ ਕਰਨੀ ਤੇ ਕਥਨੀ ਇੱਕ ਸੀ, ਉਹਨਾਂ ਮਹਾਂਪੁਰਸ਼ਾਂ ਦੀ ਅੱਜ ਜਨਮ ਦਿਹਾੜੇ ਤੇ ਆਪਾਂ ਸਾਰੇ ਜੁੜ ਕੇ ਬੈਠੇ।
ਜ਼ਰੂਰੀ ਨਹੀਂ ਵੀ ਜੱਟ ਸਿੱਖ ਧਰਮ ਦੇ ਵਿੱਚ ਹੀ ਹੋਊਗਾ, ਕੋਈ ਵੀ ਹਰ ਧਰਮ ਦੇ ਲੋਕ ਮੇਰੇ ਪਿੰਡ ਵਿੱਚ ਇਸ 'ਚ ਰਹਿੰਦੇ ਆ, ਮੇਰੇ ਪੇਕੇ ਪਿੰਡ ਦੇ ਵਿੱਚ, ਤੇ ਹਰ ਇੱਕ ਦੇ ਗੁਰਸਿੱਖੀ ਨਾਲ ਪਿਆਰ ਹੈ ਜੀ।
ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਦੀ ਵਿਰਾਸਤ ਪਰਿਵਾਰਕ ਤੌਰ ਤੇ ਤੇ ਇਸ ਪਰਿਵਾਰ ਕੋਲ ਹੈ, ਪਰ ਖਾਲਸੇ ਕੋਲ ਵੀ ਵਿਰਾਸਤ ਆ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ।
ਇੱਥੇ ਸੰਤ ਖਾਲਸਾ ਗੁਰਦੁਆਰਾ ਸਾਹਿਬ ਬਣਿਆ, ਜਿੱਥੇ ਸੰਤਾਂ ਦਾ ਜਨਮ ਹੋਇਆ ਸੀ, ਤੇ ਉਹਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਸੁਬਾਹ ਸ਼ਾਮ ਯਾਨੀ ਕਿ ਚੌਵੀ ਘੰਟੇ ਲੰਗਰ ਵੀ ਤਿਆਰ ਹੁੰਦਾ ਵਾ ਤੇ ਸਿੱਖ ਸੰਗਤਾਂ ਸੇਵਾ ਵੀ ਕਰਦੀਆਂ।
ਇਹੀ ਉਹ ਕਾਰਨ ਆ ਕਿ ਅੱਜ
ਇੱਥੇ ਗੱਤਕਾ ਵੀ ਸਿਖਾਇਆ ਜਾਂਦਾ ਬੱਚਿਆਂ ਨੂੰ, ਗੁਰਬਾਣੀ ਦਾ, ਗੁਰਬਾਣੀ ਵੀ ਕੰਠ ਕਰਵਾਈ ਜਾਂਦੀ ਆ। ਬਹੁਤ ਸਾਰੇ ਬੱਚੇ ਇੱਥੋਂ ਵਿੱਦਿਆ ਲੈ ਕੇ ਅੱਗੇ ਵਧ ਰਹੇ ਆ ਤੇ ਜੋ ਵੀ ਇੱਥੋਂ ਸਿੱਖਿਆ ਪ੍ਰਾਪਤ ਕਰਦਾ, ਉਹਨਾਂ ਨੂੰ ਪੜ੍ਹਾਈ, ਉਹਨਾਂ ਦੀ ਪੜ੍ਹਾਈ ਤੇ ਉਹਨਾਂ ਨੂੰ ਨੌਕਰੀ ਦੇਣ ਦਾ ਵੀ ਇਹ ਇੱਥੋਂ ਦੇ ਹੈੱਡ ਗ੍ਰੰਥੀ ਵੱਲੋਂ ਟੀਚਾ ਰੱਖਿਆ ਗਿਆ ਜੀ, ਜੋ ਗੁਰਦੁਆਰਾ ਸਾਹਿਬ ਦੇ ਵਿੱਚ ਹੈੱਡ ਗ੍ਰੰਥੀ ਨੇ। ਤੇ ਤੁਸੀਂ ਵੀ ਸੰਗਤਾਂ ਦੇ ਦਰਸ਼ਨ ਕਰੋ ਜੀ। ਇਕੱਠ ਬਹੁਤ ਜ਼ਿਆਦਾ ਹੋ ਗਿਆ ਸੀ, ਪਿਛਲੇ ਸਾਲ ਨਾਲੋਂ ਜ਼ਿਆਦਾ ਪ੍ਰਬੰਧ ਕੀਤਾ ਸੀ, ਐਰਕੀ ਉਸ ਤਰ੍ਹਾਂ ਨਾਲੋਂ ਵੀ ਜ਼ਿਆਦਾ ਇਕੱਠ ਹੋ ਗਿਆ ਜੀ। ਬਹੁਤ ਸਾਰੇ ਢਾਡੀ, ਰਾਗੀ, ਕਵੀਸ਼ਰ ਜਥੇ, ਹੋਰ ਦਮਦਮੀ ਟਕਸਾਲ ਦੇ ਮੁਖੀ ਤੇ ਹੋਰ ਅੰਮ੍ਰਿਤਸਰ ਦਰਬਾਰ ਸਾਹਿਬ ਤੋਂ ਬਹੁਤ ਸਾਰੇ ਹੈੱਡ ਗ੍ਰੰਥੀ, ਕਥਾਵਾਚਕ ਹਰਜਿੰਦਰ ਸਿੰਘ ਧਾਮੀ ਤੇ ਹੋਰ ਮੈਂ ਨਾਮ ਭੁੱਲ ਗਈ ਜੀ ਨਾਲ ਨਾਲ, ਤੇ ਬਹੁਤ ਸਾਰੇ ਮਹਾਨ ਸ਼ਖਸੀਅਤਾਂ ਅਨੰਦਪੁਰ ਸਾਹਿਬ ਤੋਂ, ਦਮਦਮਾ ਦਮਦਮਾ ਸਾਹਿਬ ਤੋਂ ਤੇ ਆਏ ਹੋਏ ਸਨ ਤੇ ਬਹੁਤ ਵਧੀਆ ਪ੍ਰੋਗਰਾਮ ਲੱਗਾ ਜੀ। ਤੇ ਇਹ ਢਾਡੀ ਜਥਾ ਸੀ, ਉਹਨਾਂ ਦੇ ਉਹਨਾਂ ਨੇ ਬਹੁਤ ਸਾਰਾ ਸੰਤਾਂ ਬਾਰੇ ਦੱਸਿਆ ਹਨਾ। ਜਿਹਦਾ ਸਮਾਗਮ ਹੋਵੇ ਆਪਾਂ ਉਸੇ ਦੀ ਗੱਲ ਕਰਦੇ ਹਾਂ, ਭਾਵੇਂ ਆਪਾਂ ਨੂੰ ਪਤਾ ਹੋਵੇ, ਪਰ ਫਿਰ ਵੀ ਆਪਾਂ ਉਸ ਮਹਾਨ ਸ਼ਹੀਦ ਕੋਈ ਵੀ ਹੋਵੇ, ਆਪਾਂ ਉਹ ਜਿ ਜਿਸ ਪ੍ਰੋਗਰਾਮ 'ਚ ਜਾ ਕੇ ਉਹਦੇ ਬਾਰੇ ਇੰਟਰਸਟ ਹੁੰਦਾ, ਸੁਣਨਾ ਚੰਗਾ ਲੱਗਦਾ, ਵਧੀਆ ਲੱਗਦਾ। ਬਾਕੀ ਜੀ ਸਾ ਮੇਰਾ ਜੀਵਨ ਗੁਰਸਿੱਖੀ ਦੇ ਵਿੱਚ ਹੀ ਪੈਦਾ ਹੋਇਆ ਅਤੇ ਅੱਗੇ ਵੀ ਮੈਂ ਗੁਰਸਿੱਖ ਘਰ ਦੇ ਵਿੱਚ ਹੀ ਆਈ ਹੋਈ ਹਾਂ, ਮਤਲਬ ਮੇਰਾ ਵਿਆਹੀ ਹੋਈ ਹਾਂ। ਮੈਨੂੰ ਚੰਗਾ ਲੱਗਦਾ ਇਹੋ ਜਿਹੇ ਗੁਰਮਤਿ ਸਮਾਗਮ ਵਧੀਆ ਲੱਗਦੇ ਆ, ਜਦ ਮੇਰੇ ਗੁਰੂ ਦੀ ਗੱਲ ਹੋਵੇ, ਕੋਈ ਵੀ ਹੋਵੇ ਉਹ, ਅਤੇ ਬਾਣੀ ਦੀ ਗੱਲ ਹੋਵੇ, ਮਤਲਬ ਮੇਰਾ ਮੈਨੂੰ ਵਧੀਆ ਲੱਗਦਾ, ਚੰਗਾ ਲੱਗਦਾ ਵੀ ਗੁਰਬਾਣੀ ਨਾਲ ਜੁੜਨਾ, ਗੁਰਬਾਣੀ ਦੀ ਗੱਲ ਸੁਣਨੀ, ਕਥਾ ਸੁਣਨੀ, ਢਾਡੀ ਵਾਰਾਂ ਸੁਣਨੀਆਂ ਚੰਗੀ ਲੱਗਦੀ, ਕਵਿਸ਼ਰੀ ਵਧੀਆ ਲੱਗਦੀ ਆ। ਬਾਕੀ ਅੱਡੋ ਅੱਡ ਹਰ ਇੱਕ ਦਾ ਮਨ ਹੁੰਦਾ ਜੀ। ਅਤੇ ਇੱਥੇ ਹੁਣ ਆਪਾਂ ਵਾਪਸ ਆ ਗਏ ਸੀ, ਢਾਈ ਤਿੰਨ ਵਜੇ ਆਪਾਂ ਵਾਪਸ ਆ ਗਏ ਸੀਗੇ। ਅਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮੇਰੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਜ਼ਰੂਰ ਕਮੈਂਟ ਕਰਕੇ ਦੱਸਿਓ। ਅਤੇ ਜੋ ਜੋ ਸਿੱਖ ਸੰਗਤਾਂ ਨੇ ਇਹ ਪ੍ਰੋਗਰਾਮ ਦੇਖਿਆ ਜਾਂ ਪਹੁੰਚੇ ਸੀ ਜਾਂ ਜਿਨ੍ਹਾਂ ਨੂੰ ਨੌਲੇਜ ਆ, ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਕਿਸੇ ਹੋਰ ਬਲੌਗ ਦੇ ਨਾਲ, ਤਦ ਤੱਕ ਲਈ ਧੰਨਵਾਦ ਜੀ।